Música ਮੇਰਾ ਸੋਹੂ ਬ੍ਰਿਸੇ ਜਿਹੜਾ ਐਕਸੀਡੈਂਟ ਆਇਆ ਉਹਦਾ ਨਾਮ ਕੀ ਹੈ ਉਹਦਾ ਨਾਮ ਲਖਵੀਰ ਸਿੰਘ ਕੀ ਰਿਸ਼ਤਾ ਫਰੋੜਾ ਮੇਰਾ ਭਾਈ ਹੈ ਉਹਦਾ ਜੀ ਕਿੱਥੋਂ ਕਿੱਥੇ ਜਾ ਰਿਹਾ ਸੀ ਕੀ ਗੱਲ ਹੋਈ ਇਹ ਆਪਣੇ ਸਮਰਾਲੇ ਦੇ ਮੁੰਡਾ ਜੀ ਮੇਰਾ ਭਾਈ ਆ ਤੇ ਇਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ ਇੱਕ ਮੁੰਡਾ ਟਾਲਾਂ ਦਾ ਜੀ ਇਹ ਜਲੇ ਬਾ ਮਾਸਤਰਾ ਮੱਥਾ ਟੇਕਣਾ ਚੰਡੀਗੜ੍ਹ ਵੱਲ ਸਿੱਧਾ ਜਾ ਰਹੇ ਸੀ ਜਿਹੜਾ ਆਪਣਾ ਬਾਈਪਾਸ ਤੋਂ ਬੌਲੀਆ ਰਾਹ ਮੋੜਦਾ ਜੀ ਉਧਰੋਂ ਗੱਡੀ ਆ ਰਹੀ ਸੀ ਉਹ ਗੱਡੀ ਲੈ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ ਆਲੇ ਵਾਲੇ ਦੇਖੇ ਸਿੱਧੀ ਗੱਡੀ ਗੱਪੇ ਕਰਦੀ ਤੇ ਸਿੱਧਾ ਜਾ ਰਹੇ ਸੀ ਇਹ ਵਿੱਚ ਵੱਜੇ ਜੀ ਹਾਂਜੀ ਇਹ ਸਟੋਰੀ ਵਾਪਕੀ ਨਹੀਂ ਉਹ ਇਹਨਾਂ ਨੂੰ ਕੋਲ ਲੈ ਕੇ ਆਏ ਇਹ ਮੁੰਡਾ ਤਾਂ ਗੁੰਮ ਹੋ ਗਿਆ ਉੱਥੇ ਕਿਸੇ ਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਰੇ ਪਏ ਨੇ ਤੇ ਅਸੀਂ ਚੱਕ ਮੁੰਡੇ ਉਹੀ ਮੁੰਡੇ ਲਿਆਏ ਇਹਨਾਂ ਨੂੰ ਇੱਕ ਮੁੰਡਾ ਹਾਂਜੀ ਉਹ ਕਿੱਥੇ ਸੀ ਉਹ ਸਕੋਰਪੀਆ ਨੋਵਾ ਗੱਡੀ ਸੀਗੀ ਜੀ ਨੋਵਾ ਕਿੱਥੇ ਸੀ ਉਹ ਸਮਰਾੜੇ ਦੇ ਬੰਦੇ ਨੇ ਇੰਨਾ ਪਤਾ ਹੀ ਇਹ ਨਹੀਂ ਪਤਾ ਕੌਣਾ ਮੁੰਡਾ ਭੱਜ ਗਿਆ ਸੀ ਗੱਡੀ ਛੱਡ ਤੀ ਉੱਥੇ ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਨੇ ਇੱਕ ਮੁੰਡਾ ਪੂਰਾ ਹੋ ਗਿਆ ਇੱਕ ਮੁੰਡਾ ਠੀਕ ਹੈ ਜੀ ਉਹਦਾ ਜੱਟੇ ਉਹਦੇ ਨਾਮ ਦੀ ਉਹਦਾ ਨਾਮ ਹੈਗਾ ਲਾਲੀ ਜੀ ਪਿੱਛੇ ਰਹਿਣ ਵਾਲਾ ਉਹ ਟਾਲਾਂ ਵਾਲਾ ਕਿੰਨੀ ਉਮਰ ਹੈ ਜੀ ਉਮਰ ਹੋਊਗੀ ਜੇ 35 ਸ 20 ਸਾਲ ਦੀ ਉਮਰ ਹੈ ਜੀ ਇਹਦੀ ਤਰ੍ਹਾਂ 16 ਸਾਲ ਉਮਰ ਹੈ ਜੀ ਇਹ ਜੀ 16 ਸਾਲ ਦਾ ਹਾਂ ਜੀ ਕੰਮ ਕੀ ਕਰਦਾ ਹੈ ਕਮਨ ਰਨਾਈ ਦਾ ਕੰਮ ਸਿੱਖਦਾ ਹੈ ਜਿਵੇਂ ਹੁਣ ਸੱਟਾਂ ਕਿੰਨੀਆਂ ਲੱਗੀਆਂ ਸੱਟਾ ਠੀਕ ਹੈ ਜੀ ਮਤਲਬ ਬਾਹਾਂ ਤੇ ਲੱਗੀ ਹੈ ਬਾਹ ਫ੍ਰੈਕਚਰ ਹੋ ਗਈ ਜੀ ਤੇ ਸਿਰ ਤੇ ਟਾਂਕੇ ਲੱਗੇ ਨੇ ਤੇ ਗੋਡੇ ਤੇ ਟਾਂਕੇ ਲੱਗੇ ਨੇ ਕੀ ਜਣਾ ਚਲ ਜਿਓ ਘਟ ਰੋ ਦੇਖੋ ਘਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ ਮੁੰਡਾ ਹੁਣ ਆਪਣਾ ਯਾਰ ਦੋਸਤੀਗਾ ਬਣਾਈ ਉਹ ਮੁੰਡਾ ਪੂਰਾ ਹੋ ਗਿਆ ਜੀ ਚਿੰਦਰਪਾਲ ਸਿੰਘ ਜਿਹੜੇ ਮੋੜ ਐਕਸੀਡੈਂਟ ਹੋਇਆ ਉਹ ਤੁਹਾਡਾ ਕਿਹਦਾ ਹੈ ਮਾਮੇ ਦਾ ਮੁੰਡਾ ਜੀ ਜਨਾਬ ਹੈ ਲਾਲੀ ਜੀ ਇਹ ਹੋਇਆ ਕਿਸ ਤਰ੍ਹਾਂ ਐ ਹੋਇਆ ਜੀ ਇਹ ਬਾਬਾ ਮਾਸਟਰ ਆਮ ਦੇ ਜਾ ਰਹੇ ਸੀਗੇ ਜੀ ਉਦੋਂ ਗੱਡੀ ਵਾਲਿਆਂ ਨੇ ਗੱਡੀ ਮੋੜਤੀ ਤੇ ਇਹ ਮੋਟਰਸਾਈਕਲ ਵਿੱਚ ਲੱਗ ਗਈ ਕਿੱਥੇ ਹੋਇਆ ਵਾ ਐਮਐਲਐ ਦੇ ਦਫ਼ਤਰ ਕੋਲ ਜੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਰਤੇ ਹਾਂ ਜੀ ਕੀ ਲੱਗਦਾ ਜੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਹੁਣ ਤੱਕ ਕੁਝ ਨਹੀਂ ਪਤਾ ਲੱਗਾ ਇਹ ਮੌਕੇ ਤੇ ਹੈ ਹੀ ਨਹੀਂ ਸੀ ਅਸੀਂ ਕਿੱ데 ਜਾਣਾ ਸੀ ਜੀ ਦੋ ਬਰੇਣੇ ਸੀ ਜੀ ਤੇ ਦੂਸਰਾ ਕਿਸ ਤਾ ਉਹ ਠੀਕ ਆ ਜੀ ਉਹ ਲੱਤ ਟੁੱਟ ਗਈ ਇੱਕ ਸਾਟਲ ਨਮਰ ਸਿਰ ਦਾ ਸਾਟਲ ਵੀ ਜੀ ਡੈਥ ਹੋ ਗਈ ਪਹਿਲੀ ਡੈਥ ਹੋ ਗਈ ਕੀ ਦੀ ਕੋਮ ਸੀ ਜੀ 35 ਸਾਲ ਦੀ ਹਾਂਜੀ ਕਿੰਨੇ ਬੱਚੇ ਬੱਚਾ ਹੈ ਜੀ ਕੀ ਕਹਿਣਾ ਚਾਹਦੇ ਤੁਸੀਂ ਐਗਜ਼ੀਕਿਊਟ ਫਰਮ ਲੈ ਕੇ ਜੀ ਜਰਨਲ ਕੀ ਕਹੀ ਹੈ ਜੀ ਪਾਸ ਹੋਣ ਕੇ ਆਪਾਂ ਹੋਣਾ ਸੀ ਹੋ ਗਿਆ ਜੀ ਇਹ ਸੋਚਿਆ ਨਾ ਗਲਤੀ ਕੀਤੀ ਉਸ ਆਦੀ ਓਏ ਕੁਝ ਨਹੀਂ ਕਹਿ ਸਕਦੇ ਜੀ ਹੁਣ ਕਿਹਦੀ ਗਲਤੀ ਆ ਜਦ ਦੇਖਿਆ ਹੀ ਨਹੀਂ ਗਾ ਜੀ ਕੋਈ ਮੰਗ ਕਰਦੇ ਇਹ ਤਾਂ ਦੇਖੋ ਮਾਲਕ ਕਾਰਨ ਕੁਝ ਪੁੱਛੋਗੇ ਜੀ ਕੋਸਾ ਡਾਕਟਰ ਨਜੀਬ ਜੀ ਇੱਕ ਕਹਾਣੀ ਹੋਈ ਆ ਦੋ ਪੀਸ਼ੈਂਟ ਆਏ ਸੀ ਕਿਸ ਤਰ੍ਹਾਂ ਦੇ ਕੀ ਹਾਂਜੀ ਮੇਰੇ ਕੋ ਥੋੜੀ ਦੇਰ ਪਹਿਲਾਂ ਰੂਟ ਸਾਈਡ ਐਕਸੀਡੈਂਟ ਆਇਆ ਸੀ ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਤੇ ਇੱਕ ਇੰਜਰਡ ਹੈਗਾ ਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੀ ਵੀ ਸਟਾ ਥੋੜੀ ਕ੍ਰਿਟੀਕਲ ਜੀ ਡੈਥ ਵਿੱਚ ਕੀ ਨਾਮ ਆ ਕਿੰਨੀ ਨੂੰ ਹੋਈ ਤੇ ਉਹਦਾ ਰਵਿੰਦਰ ਕੁਮਾਰ ਨਾਮ ਹੈਗਾ ਤੇ 34 ਸਾਲ ਦੀ ਉਮਰ ਹੈ ਬ੍ਰੌਡਡਰਟ ਆਇਆ ਸੀ ਜਾਂ ਉਹ ਬ੍ਰੌਡਡਰਟ ਆ ਸੀ ਬੀਲੂਸਰ ਦੀ ਕੀ ਬਕੰਡੀਸ਼ਨ ਆ ਕੀ ਨਾਮ ਹੈ ਉਹਦਾ ਨਾਮ ਲਖਵੀਰ ਸਿੰਘ ਹੈ ਤੇ ਉਹਨੂੰ ਮੈਂ ਪੱਤੀ ਰੈਫਰ ਕਰ ਰਿਹਾ ਉਹਦੇ ਫੈਕਚਰ ਜ਼ਿਆਦਾ ਊਰ ਕਿੰਨੇ ਸਾਲ 17 ਸਾਲ ਇਹਨੂੰ ਵੀ ਸੈਟ ਆ ਕਿ ਚੱਲੀ ਜੀ ਉਹਦੇ ਖੱਬੇ ਗੋਟ ਤੇ ਲੱਗੇ ਤੁਸਪਾ ਲੱਗੇ ਸੀ ਤੇ ਜਾ ਰਿਹਾ ਸੀ ਇੰਦਰ ਬਾਈਕ ਤੇ ਸੀਗੇ ਕੀ ਹੋਇਆ ਕਿੱਥੇ ਗਿਆ ਇਹ ਛੱਡੀ ਕੇ ਡੋੜਤੇ ਹੋਏ